ਹਲਕਾ ਪੂਰਬੀ ਅਧੀਨ ਆਉਂਦੇ ਇਲਾਕਾ ਸ਼ਰੀਫਪੁਰਾ ਵਿਖੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਤਰਨਜੀਤ ਸਿੰਘ ਦੀ ਅਗਵਾਈ 'ਚ ਚੋਣ ਰੈਲੀ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਸ਼੍ਰੋਮਣੀ ਅਕਾਲੀ ਦਲ ਦੇ ਲੋਕ ਸਭਾ ਅੰਮ੍ਰਿਤਸਰ ਦੇ ਉਮੀਦਵਾਰ ਅਨਿਲ ਜੋਸ਼ੀ ਨੇ ਚੋਣ ਰੈਲੀ ਨੂੰ ਸੰਬੋਧਨ ਕੀਤਾ ਅਤੇ ਉਹਨਾਂ ਨੇ ਸਮੂਹ ਸੰਗਤਾਂ ਨੂੰ ਅਪੀਲ ਕੀਤੀ ਕਿ ਇਸ 1 ਜੂਨ ਵਾਲੇ ਦਿਨ ਉਹ ਸ਼੍ਰੋਮਣੀ ਅਕਾਲੀ ਦਲ ਦੇ ਹੱਕ 'ਚ ਵੋਟ ਪਾਉਣ, ਤਾਂ ਜੋ ਪੰਜਾਬ, ਪੰਜਾਬੀਅਤ ਦੇ ਤੇ ਕਿਸਾਨਾਂ ਦੀ ਗੱਲ ਕੀਤੀ ਜਾਏ, ਉਹਨਾਂ ਦੇ ਮੁੱਦੇ ਦੀ ਹੱਲ ਕਰਵਾਏ ਜਾ ਸਕਣ। ਇਸ ਮੌਕੇ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਗੁਰਪ੍ਰੀਤ ਸਿੰਘ ਰੰਧਾਵਾ, ਸਾਬਕਾ ਕੌਂਸਲਰ ਸ਼ਮਸ਼ੇਰ ਸਿੰਘ ਸ਼ੇਰਾ, ਅਮਰਜੀਤ ਸਿੰਘ ਚੌਹਾਨ ਸਮੇਤ ਇਲਾਕਾ ਨਿਵਾਸੀ ਹਾਜ਼ਰ ਸਨ।
ਜਾਣਾ ਹੈ, ਕਿਸੇ ਨੂੰ ਧੱਕਾ ਮੁੱਕੀ ਨਹੀਂ ਕਰਨੀ ਤੇ ਆਰਾਮ ਨਾਲ ਬੈਠੋ।
ਬੀਜੇਪੀ ਦੀ ਸ਼ਵੇਤ ਮਲਿਕ ਰਾਜ ਸਭਾ ਮੈਂਬਰ ਸੀ। ਇਸ ਕਰਕੇ ਬਣਾਇਆ ਜਾਂਦਾ ਰਾਜ ਸਭਾ 'ਚ ਕਿ ਸਾਡੇ ਤਜਰਬੇ ਬਾਹਰ ਵਾਲੇ ਫੇਲ ਹੋ ਗਏ ਆ, ਲੋਕਲ ਬੰਦੇ ਨੂੰ ਰਾਜ ਸਭਾ ਦੇ ਦਿੱਤੀ ਵੀ ਕੰਮ ਕਰਕੇ ਅਗਲੀ ਵਾਰੀ ਲੋਕ ਸਭਾ ਲੜ ਕੇ ਤੇ ਜਿੱਤ ਲੂਗਾ ਲੋਕਲ ਬੰਦਾ। ਤੇ ਲੋਕਲ ਵਾਲਾ ਸੁਪਰ ਫਲਾਪ ਹੋ ਗਿਆ। ਜਦੋਂ ਉਹਦੀ ਟੈਨਿਓਰ ਖਤਮ ਹੋਈ 6 ਸਾਲ, ਤੇ ਲੋਕੀ ਆਂਹਦੇ ਨੇ ਕਿ ਕੌਂਸਲਰ ਜਿੱਤ ਕੇ ਵਿਖਾ ਦੇ, ਫਿਰ ਗੱਲ ਕਰਾਂਗੇ। ਕੀਤਾ ਹੀ ਕੱਖ ਨਹੀਂ। ਕੰਮ ਜਿਹੜਾ ਨਾ, ਉਹ ਇੱਥੇ ਆ ਬੰਦੇ ਦਾ ਸ਼ੌਂਕ, ਦਿਲ, will power, ਜਨੂਨ, ਇੱਛਾ ਸ਼ਕਤੀ, ਫਿਰ ਕੰਮ ਹੁੰਦਾ। ਕੰਮ ਪਾਰਟੀ ਨਾਲ ਨਹੀਂ ਬੱਝਾ ਕਿ ਬੀਜੇਪੀ ਦਾ ਬੰਦਾ ਆਊ ਫੇਰ ਹੀ ਕੰਮ ਕਰੂ, ਬੀਜੇਪੀ ਦਾ ਆ ਲਿਆ। ਸ਼ਵੇਤ ਮਲਿਕ ਰਹਿ ਲਿਆ 6 ਸਾਲ, ਨਹੀਂ ਕਰ ਸਕਿਆ। ਉੱਤੇ ਸਰਕਾਰ ਸੀ, ਨਾ ਜਨੂਨ ਹੈ, ਨਾ ਇੱਛਾ ਸ਼ਕਤੀ ਹੈ। ਬਸ ਧੌਣ 'ਚ ਕਿੱਲਾ ਪਾ ਕੇ ਦੋ ਗਨਮੈਨ ਜੇ ਪਿੱਛੇ ਖਿਲਾਰ ਕੇ ਤੁਰੇ ਫਿਰਨਾ, ਕੰਮ ਕੁੰਮ ਦਾ ਸ਼ੌਂਕ ਹੀ ਕੋਈ ਨਹੀਂ। ਜਿਹਨੇ ਕੰਮ ਕਰਨਾ, 35 ਤੋਂ ਵੱਧ ਗਨਮੈਨ ਸੀ, ਦੋ ਬੰਦੇ ਨਾਲ ਰੱਖਦਾ ਸੀ ਸਾਈਕਲ ਤੇ, ਦੋ ਸਿਕਿਉਰਿਟੀ ਗਾਰਡ। ਸਾਈਕਲ ਲੈ ਕੇ ਦਿੱਤਾ ਉਹਨਾਂ ਨੂੰ। ਉਹ ਆਂਹਦੇ ਸੀ ਜਿਪਸੀ ਜਾਵਾਂਗੇ, ਮੈਂ ਕਹਿੰਦਾ ਤੁਹਾਨੂੰ ਦੋ ਸਾਈਕਲ, ਦੋ ਤੁਹਾਡੇ, ਇੱਕ ਮੇਰਾ, ਤਿੰਨ ਸਾਈਕਲ ਜਾਣਗੇ। ਗਨਮੈਨ ਵੀ ਸਾਈਕਲ ਤੇ, ਸਿਵਲ 35-35 ਕਿਲੋਮੀਟਰ ਸਾਈਕਲ ਚਲਾ ਦਿੰਦਾ ਸੀ। ਕੰਮ ਦੀ ਇੱਛਾ ਸੀ, ਸ਼ੌਂਕ ਸੀ ਕੰਮ ਦਾ। ਇਸ ਕਰਕੇ ਪਾਰਟੀਆਂ ਦੇ ਨਾਲ ਕੰਮ ਨਹੀਂ ਬੱਝਾ, ਕੰਮ ਇੱਛਾ, ਇੱਛਾ ਸ਼ਕਤੀ, ਸ਼ੌਂਕ, ਇਹਦੇ ਨਾਲ ਬੱਝਾ। ਜਿਹੜਾ ਹੈ ਇਹ ਸੇਵਾਦਾਰ, ਇਹ ਸ਼ਹਿਰ ਨੂੰ ਯੂਰਪ ਦੀ ਦਿੱਖ ਇੱਕ ਵਾਰੀ ਦਿਖਾਤੀ, ਇੰਨਾ ਸੋਹਣਾ ਕਰਤਾ ਸੀ, ਹਰ 5 ਸਟਾਰ ਚੇਨ ਆਈ ਇੱਥੇ। ਟੂਰਿਸਟ 10 ਗੁਣਾ ਵਧਿਆ, 10 ਗੁਣਾ ਕਾਰੋਬਾਰ ਵਧਿਆ ਲੋਕਾਂ ਦਾ। ਹੋਟਲ ਬਣੇ, ਰੈਸਟੋਰੈਂਟ ਬਣੇ, ਗਲੀਆਂ 'ਚ ਹੋਟਲ ਬਣ ਗਏ।
ਕਾਹਦੇ ਸਿਰ ਤੇ ਚੱਲਦੇ ਆ? ਅਕਸਰ 10-20 ਬੰਦੇ ਇੱਥੇ ਵੀ ਤਾਂ ਕਮਾਉਂਦੇ ਆ ਨਾ। ਜਿੰਨੇ ਹੋਟਲ ਬਣਦੇ, 10-20 ਬੰਦਿਆਂ ਨੂੰ ਰੁਜ਼ਗਾਰ ਮਿਲ ਜਾਂਦਾ। ਰੈਸਟੋਰੈਂਟ ਬਣਦੇ ਆ, 10-20 ਬੰਦਿਆਂ ਨੂੰ ਰੁਜ਼ਗਾਰ, ਹਜ਼ਾਰਾਂ ਲੋਕਾਂ ਨੂੰ ਰੁਜ਼ਗਾਰ ਮਿਲਿਆ, ਕਾਰੋਬਾਰ ਮਿਲਿਆ। ਅਸੀਂ ਕੰਮ ਕੀਤਾ ਜਿਹੜਾ ਹੈਰੀਟੇਜ ਸਟਰੀਟ ਬਣਾਈ, ਸੋਹਣੀਆਂ ਸੜਕਾਂ, ਰਣਜੀਤ ਐਵਨਿਊ ਦੀਆਂ ਮਾਰਕੀਟਾਂ ਸਾਫ਼ ਸੁਥਰੀਆਂ, ਬਾਗ ਬਣਾਤੇ, ਬਗੀਚੇ ਬਣਾਤੇ, ਓਪਨ ਏਅਰ ਜਿਮ ਮਸ਼ੀਨਾਂ, LED, ਚਿੱਟਾ ਚਾਨਣ, ਮਕੈਨੀਕਲ ਸਵੀਪਿੰਗ, ਘਰੋਂ ਘਰੋਂ ਕੂੜਾ ਲੈਣ ਗੱਡੀਆਂ ਆਉਂਦੀਆਂ ਸੀ, ਕੂੜੇ ਦੇ ਢੇਰ ਖਤਮ ਕਰਤੇ। ਤੇ ਦੁਬਾਰਾ ਲੱਗ ਗਏ। ਫਿਰ ਕੂੜਾ ਗਲੀਆਂ ਦੇ ਨੁੱਕਰਾਂ ਦੇ ਉੱਤੇ ਢੇਰਾਂ ਦੇ ਢੇਰ ਪਿਆ, ਕਿਸੇ ਤੇ ਕੋਈ ਅਸਰ ਨਹੀਂ। ਜੋ ਸਭ ਇਹਨਾਂ ਨੇ ਤਬਾਹ ਕਰਤਾ, ਗਾਂਹ ਇੱਟ ਲਾਈ ਨਹੀਂ ਹੈ, ਜਿੱਥੋਂ ਪੁੱਟੀ ਗਈ, ਪੁੱਟੀ ਗਈ।
ਲੋਕ ਸਭਾ ਹਲਕੇ ਦੇ ਉਮੀਦਵਾਰ ਸ੍ਰੀ ਅਨਿਲ ਜੋਸ਼ੀ ਜੀ ਦੇ ਚੋਣ ਜਲਸਾ ਜਿਹੜਾ ਵਾ ਸ਼ਰੀਫਪੁਰਾ ਦੀਆਂ ਸੰਗਤਾਂ ਵੱਲੋਂ, ਸਮੂਹ ਪਰਿਵਾਰਾਂ ਵੱਲੋਂ ਜਿਹੜਾ ਕਰਾਇਆ ਗਿਆ ਤੇ ਹਲਕੇ ਦੇ ਸਾਡੇ ਇਲਾਕੇ ਵੱਲੋਂ ਇਹਨਾਂ ਸਾਰਿਆਂ ਨੂੰ ਇਹ ਵਿਸ਼ਵਾਸ ਦਿਵਾਇਆ ਗਿਆ ਕਿ 1 ਤਰੀਕ, 1 ਜੂਨ ਵਾਲੇ ਦਿਨ ਸ੍ਰੀ ਅਨਿਲ ਜੋਸ਼ੀ ਜੀ ਨੂੰ ਵੱਧ ਤੋਂ ਵੱਧ ਚੋਣ ਨਿਸ਼ਾਨ ਤੱਕੜੀ ਤੇ ਵੋਟਾਂ ਪਾ ਕੇ ਕਾਮਯਾਬ ਕਰਨਗੇ। ਅਸੀਂ ਸਾਰੇ ਵੀਰਾਂ ਦਾ ਧੰਨਵਾਦ, ਸ਼ਰੀਫਪੁਰਾ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੰਨਾ ਕੁ ਉਤਸ਼ਾਹ ਹੈਗਾ ਲੋਕਾਂ ਦੇ ਵਿੱਚ?
ਕਿੰਨਾ ਕੁ ਉਤਸ਼ਾਹ ਵੇਖਣ ਨੂੰ ਮਿਲਿਆ ਜੀ? ਇਹ ਤੁਸੀਂ ਵੇਖ ਹੀ ਲਿਆ ਜੀ। ਇਹ ਪਹਿਲੀ ਵਾਰੀ ਮੈਂ ਤੁਹਾਨੂੰ ਦੱਸਦਾ, ਅਕਾਲੀ ਦਲ ਨੇ ਇਹ ਪਹਿਲਾ ਜਿਹੜਾ ਵਾ ਇੱਥੋਂ ਕਰਾਇਆ ਜੀ। ਹਾਂ, ਮੈਨੂੰ ਜਦੋਂ ਰੰਧਾਵਾ ਸਾਹਿਬ ਜੀ ਨੇ ਪ੍ਰੋਗਰਾਮ ਦਿੱਤਾ, ਮੇਰੇ ਸੱਜਣ ਮਿੱਤਰਾਂ ਨੇ ਕਿਹਾ ਕਿ ਆਪਾਂ ਕਿਸੇ ਗਲੀ 'ਚ ਕਰਾ ਲਈਏ। ਮੈਂ ਕਿਹਾ ਨਹੀਂ, ਜਦੋਂ ਸਾਡਾ ਪਹਿਲਾ ਅਲਾਇੰਸ ਸੀ, ਇੱਥੇ ਸਟੇਜ ਲੱਗਦੀ ਸੀ ਤੇ ਇਸੇ ਜੋਸ਼ ਦੇ ਨਾਲ, ਸਮੂਹ ਸੰਗਤ ਦੀ ਜੋਸ਼ ਦੇ ਨਾਲ ਇਹ ਜਿਹੜਾ ਪ੍ਰੋਗਰਾਮ ਜਿਹੜਾ ਇੱਥੇ ਕਰਾਇਆ ਗਿਆ। ਬਹੁਤ ਇਹਨਾਂ ਨੇ ਸਹਿਯੋਗ ਦਿੱਤਾ। ਪਹਿਲਾ ਹੀ ਇਹਨਾਂ ਦਾ ਇੱਥੇ ਪ੍ਰੋਗਰਾਮ ਹੀ ਸਾਰਾ ਪਹਿਲਾ ਹੀ ਹੋਇਆ ਜੀ ਜੋਸ਼ੀ ਸਾਹਿਬ ਦਾ ਇੱਥੇ। ਚੱਕ ਤਕੜੀ ਚੋਣ ਨਿਸ਼ਾਨ ਤੇ ਮੋਹਰਾਂ ਲਾ ਕੇ ਅਨਿਲ ਜੋਸ਼ੀ ਜੀ ਨੂੰ ਕਾਮਯਾਬ ਕਰੋ ਤਾਂ ਕਿ ਅੰਮ੍ਰਿਤਸਰ ਦੇ ਵਿਕਾਸ ਦੀਆਂ ਜਿਹੜੀਆਂ ਵਾ, ਇਹ ਜਿਹੜਾ ਪਿਛਲੇ 10 ਸਾਲਾਂ ਤੋਂ ਲੀਹਾਂ ਤੋਂ ਲੱਥਾ ਵਾ, ਉਹਨੂੰ ਪੈਰਾਂ ਸਿਰ ਲਿਆ ਦੇਣਗੇ। ਇਹ ਵਿਸ਼ਵਾਸ ਦਿਵਾਉਂਦੇ ਆ ਕਿ ਅਨਿਲ ਜੋਸ਼ੀ ਤੁਹਾਨੂੰ ਇੱਕ ਮਜ਼ਬੂਤ ਉਮੀਦਵਾਰ ਦਿੱਤਾ ਵਾ ਸ਼੍ਰੋਮਣੀ ਅਕਾਲੀ ਦਲ ਨੇ, ਜਿਹਨੂੰ ਤੁਸੀਂ ਮਿਲਣਾ ਆਸਾਨ ਆ। ਇੱਥੇ ਕੋਈ ਸਾਡੇ ਵੀਰ ਕੰਪਨੀ ਬਾਗ ਜਾਂਦੇ ਆ, ਉੱਥੇ ਮਿਲ ਸਕਦੇ ਆ। ਅਨਿਲ ਜੋਸ਼ੀ ਆਮ ਵੀ ਆ। ਬਾਕੀ ਉਮੀਦਵਾਰ ਤੁਸੀਂ ਇੱਕ ਮੇਰੇ ਨਾਂ ਵਾਲਾ ਹੀ ਆ ਤਰਨਜੀਤ ਸਿੰਘ, ਉਹਨੂੰ ਭੁੱਲ ਜਾਓ। ਤਰਨਜੀਤ ਸਿੰਘ ਸ਼ਰੀਫਪੁਰੇ ਦਾ ਤੁਸੀਂ ਕੰਮ ਵੇਖ ਲਓ, ਇੰਨੇ ਚਿਰ ਚੋਂ ਮੈਂ ਇਹਨਾਂ ਦਾ ਭੈਣ ਭਰਾਵਾਂ ਨਾਲ ਜੁੜਿਆ ਹੋਇਆ ਵਾਂ। ਇਹ ਤੇ ਦੂਸਰਾ ਜਿਹੜਾ ਕੈਂਡੀਡੇਟ ਝਾੜੂ ਵਾਲਾ, ਉਹ ਕਿਸੇ ਨੇ ਇਹਦੇ ਦਰਸ਼ਨ ਹੀ ਨਹੀਂ ਕੀਤੇ। ਲੋਕਾਂ ਨੇ ਬਦਲਾਅ ਦੇ ਭੁਲੇਖੇ ਵਿੱਚ ਉਹਨਾਂ ਨੂੰ ਕੰਮ ਵਾਲਾ ਵਾ ਤੇ ਉਹਨੇ ਕਿਸੇ ਦਾ ਕੀ ਕੰਮ ਕਰਨਾ। ਇਹ ਜੋਸ਼ੀ ਸਾਹਿਬ ਕੋਲ ਤਜਰਬਾ ਵਾ, ਇਹ ਜਿਹੜਾ ਵਾ ਸਮਾਰਟ ਸਿਟੀ ਦਾ, ਇਹ ਜਿਹੜਾ ਵਾ ਇਸ ਸ਼ਹਿਰ ਨੂੰ ਸਾਫ਼ ਸੁਥਰਾ ਰੱਖਣ ਦਾ, ਉਹਦੀ ਮਿਸਾਲ ਨੇ। ਇਹ ਜਿਹੜਾ ਸਾਡਾ ਬਾਹਰਲੇ ਬੰਨੇ ਇਹ ਗੋਲਡਨ ਟੈਂਪਲ ਹੈਰੀਟੇਜ ਮਾਰਗ ਆ ਜਿਹੜਾ ਭੰਡਾਰੀ ਪੁਲ ਤੇ ਅੱਜ ਵੀ ਜੋਸ਼ੀ ਸਾਹਿਬ ਦੀ ਸੈੱਲ ਲੱਗੀ ਹੋਈ ਜੀ, ਉਹ ਵੇਖ ਲਓ। ਦੁਰਗਿਆਣਾ ਤੀਰਥ ਦਾ ਜਿਹੜਾ ਵਿਕਾਸ ਕੀਤਾ ਵਾ, ਬਾਲਮੀਕੀ ਤੀਰਥ ਦਾ, ਇਹ ਵਿਕਾਸ ਜੇ ਕੋਈ ਕਰਾ ਸਕਦਾ ਵਾ, ਅਕਾਲੀ ਦਲ ਹੀ ਕਰਾ ਸਕਦਾ ਜੇ। ਇਸ ਕਰਕੇ ਅਕਾਲੀ ਦਲ ਨੂੰ ਕਾਮਯਾਬ ਕਰੋ ਤੇ ਤੁਸੀਂ, ਤਾਂ ਕਿ ਤੁਹਾਡਾ ਤੇ ਤੁਹਾਡੇ ਬੱਚਿਆਂ ਦਾ ਜਿਹੜਾ ਵਾ ਭਵਿੱਖ ਜਿਹੜਾ ਵਾ ਉਹ ਵਾਹਿਗੁਰੂ ਜੀ ਚੰਗਾ ਹੋਵੇ। ਇਸ ਕਰਕੇ ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਸਾਰਿਆਂ ਦਾ, ਪੱਤਰਕਾਰ ਭਰਾਵਾਂ ਦਾ, ਸਾਰੀਆਂ ਜਨਤਾ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਆਏ ਆ ਉਹਨਾਂ ਦਾ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ।